ਪਿੰਡ ਡੱਬਵਾਲੀ ਤੋਂ ਜੋਗੇਵਾਲਾ, ਡੂਮਵਾਲੀ, ਪਥਰਾਲਾ ਅਤੇ ਸਿੰਘੇਵਾਲਾ ਦੀਆਂ ਜ਼ਮੀਨਾਂ ਵਿੱਚੋਂ ਨਿਕਲ ਕੇ ਮਲੋਟ ਰੋਡ ਤੱਕ ਬਣ ਬਣ ਰਹੇ ਬਾਈਪਾਸ ਦਾ ਅੱਜ ਉਸ ਵੇਲੇ ਵੱਡਾ ਵਿਰੋਧ ਦੇਖਣ ਨੂੰ ਮਿਲਿਆ, ਜਦੋਂ ਕਿੱਲਿਆਂ ਵਾਲੀ ਮੰਡੀ ਤੋਂ ਫਰੀਦਕੋਟ ਕੋਟਲੀ ਸੜਕ ਤੋਂ ਲੰਘਣ ਵਾਲੇ ਲੋਕਾਂ ਨੂੰ ਇਹ ਪਤਾ ਲੱਗਿਆ ਕਿ ਸੜਕ ਵਿਭਾਗ ਨੇ ਬਾਈਪਾਸ ਬਣਾ ਕੇ ਉਹਨਾਂ ਦਾ ਰਸਤਾ ਬੰਦ ਕਰ ਦੇਣਾ ਹੈ। ਜ਼ਿਕਰਯੋਗ ਹੈ ਕਿ ਕਿੱਲਿਆਂ ਵਾਲੀ ਮੰਡੀ ਤੋਂ ਫਰੀਦਕੋਟ ਕੋਟਲੀ ਨੂੰ ਜਾਣ ਵਾਲੀ ਸੜਕ ਪਿਛਲੇ ਲੰਬੇ ਸਮੇਂ ਤੋਂ ਚਲੀ ਆ ਰਹੀ ਹੈ। ਇਹ ਸੜਕ ਵੀਹ ਪੱਚੀ ਪਿੰਡਾਂ ਨੂੰ ਕਿੱਲਿਆਂ ਵਾਲੀ ਮੰਡੀ, ਡੱਬਵਾਲੀ ਨਾਲ ਜੋੜਦੀ ਹੈ। ਇਹਨਾਂ ਪਿੰਡਾਂ ਦਾ ਇਹ ਮੇਨ ਰਸਤਾ ਹੀ ਹੈ, ਜਿਹਦੇ ਰਾਹੀਂ ਆਪਣੇ ਕੰਮਕਾਜ ਲਈ ਲੋਕ ਇਸੇ ਸੜਕ ਰਾਹੀਂ ਜਾਂਦੇ ਹਨ। ਇਸੇ ਸੜਕ ਦੇ ਉੱਪਰ ਸਾਰੇ ਪਿੰਡਾਂ ਦੀਆਂ ਢਾਣੀਆਂ ਪੈਂਦੀਆਂ ਹਨ, ਜਿਨ੍ਹਾਂ ਨੂੰ ਰਸਤਾ ਬੰਦ ਹੋਣ ਦੇ ਨਾਲ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪਵੇਗਾ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਨੇੜੇ ਪੈਂਦੀ ਢਾਣੀ ਦੇ ਮਾਲਕ ਨੇ ਦੱਸਿਆ ਕਿ ਜੋ ਬਾਈਪਾਸ ਨਿਕਲ ਰਿਹਾ ਹੈ, ਇਸ ਦੇ ਨਾਲ ਉਹਨਾਂ ਦਾ ਰਸਤਾ ਬਿਲਕੁਲ ਬੰਦ ਹੋ ਜਾਵੇਗਾ, ਕਿਉਂਕਿ ਬਾਈਪਾਸ ਵਿਚਕਾਰ ਹੀ ਉਹਨਾਂ ਨੂੰ ਨਾ ਤਾਂ ਕੋਈ ਚੌਂਕ, ਨਾ ਕੋਈ ਕੱਟ ਦੇ ਰਹੀ ਹੈ ਸਰਕਾਰ। ਉਹਨਾਂ ਦੱਸਿਆ ਕਿ ਅੱਜ ਉਸਦੇ ਸਾਰੇ ਪਿੰਡਾਂ ਦੇ ਸਰਪੰਚਾਂ ਨੂੰ ਨਾਲ ਲੈ ਕੇ ਬਾਈਪਾਸ ਸੜਕ ਬਣਾਉਣ ਵਾਲੇ ਕਰਮਚਾਰੀਆਂ ਨਾਲ ਗੱਲਬਾਤ ਕੀਤੀ। ਉਹਨਾਂ ਨੂੰ ਅਸੀਂ ਦੋ ਦਿਨ ਦਾ ਟਾਈਮ ਦਿੱਤਾ ਕਿ ਸਾਨੂੰ ਦੋ ਦਿਨਾਂ ਵਿੱਚ ਰਸਤਾ ਦੇ ਕੇ ਸਮੱਸਿਆ ਦਾ ਹੱਲ ਕੀਤਾ ਜਾਵੇ ਅਤੇ ਉਹਨਾਂ ਦਾ ਰਸਤਾ ਜਿਉਂ ਦਾ ਤਿਉਂ ਪਹਿਲਾਂ ਵਾਂਗੂ ਛੱਡਿਆ ਜਾਵੇ। ਕਿਸਾਨ ਆਗੂ ਇਕਬਾਲ ਸਿੰਘ ਸਹਾਰਨ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਉਹ ਰਸਤਾ ਬੰਦ ਹੋਣ ਨਾਲ ਸਾਰੇ ਵੀਹ ਪੱਚੀ ਪਿੰਡਾਂ ਨੂੰ ਸਾਰੀ ਉਮਰ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪਏਗਾ। ਜੇਕਰ ਸੰਬੰਧਕ ਮਹਿਕਮੇ ਨੇ ਉਹਨਾਂ ਦੀ ਸਮੱਸਿਆ ਦਾ ਹੱਲ ਨਾ ਕੀਤਾ ਤਾਂ ਆਉਣ ਵਾਲੇ ਸੱਤ ਫਰਵਰੀ ਨੂੰ ਸੜਕ ਦਾ ਕੰਮ ਬੰਦ ਕਰਵਾ ਦਿੱਤਾ ਜਾਵੇਗਾ, ਜਿਹਦੀ ਜ਼ਿੰਮੇਵਾਰੀ ਸਰਕਾਰ ਦੀ ਹੋਵੇਗੀ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਅਸੀਂ ਇਹਨਾਂ ਆਧਾਰ ਅਧਿਕਾਰੀਆਂ ਨਾਲ ਗੱਲ ਕੀਤੀ ਹੈ, ਜੋ ਕਿ ਅ, ਕਿੱਲਿਆਂ ਵਾਲੀ ਤੋਂ ਲਿੰਕ ਰੋਡ ਜਾਂਦਾ ਫਰੀਦਕੋਟ ਕੋਟਲੀ ਤੇ ਇਧਰੋਂ ਬਾਦਲ ਰੋਡ ਜਾ ਕੇ ਸਾਰੇ ਉਧਰ ਜਾ ਕੇ ਸੰਪਰਕ ਬਾਂਡੀ ਕੁੱਟੀ, ਜਿੰਨੇ ਵੀ ਸਿੰਘੇ ਵਾਲਾ ਵਗੈਰਾ ਪਿੰਡ ਹੈਗਾ, ਉਹਨਾਂ ਦੇ ਨਾਲ ਇਹ ਰੋਡ ਸਾਨੂੰ ਲਿੰਕ ਕਰਦਾ ਹੈ। ਤੇ ਇੱਥੇ ਜਿਹੜਾ ਨਵਾਂ ਬਾਈਪਾਸ ਨਿਕਲ ਰਿਹਾ, ਇਹ ਸਾਨੂੰ ਲਾਂਘਾ ਨਹੀਂ ਦੇ ਰਹੇ ਸੀ। ਸੋ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਕਿ ਸਾਨੂੰ ਇਹ ਰੋਡ ਦੇ ਉੱਤੇ ਲਾਂਘਾ ਦਿੱਤਾ ਜਾਵੇ, ਚੌਂਕ ਦਿੱਤਾ ਜਾਵੇ, ਜੋ ਵੀ ਕੁਛ ਜਿਵੇਂ ਵੀ ਹੁੰਦਾ, ਸਾਨੂੰ ਇਹ ਰੋਡ ਮੇਨ ਦੇ ਉੱਤੇ ਸਾਨੂੰ ਲਾਂਘਾ ਦਿੱਤਾ ਜਾਵੇ। ਸੋ ਅਸੀਂ ਅੱਜ ਇਹਨਾਂ ਨਾਲ ਸਿੱਧਾ ਰਸਤਾ ਲੈਣਾ ਅਸੀਂ।
ਸਿੱਧਾ ਰਸਤਾ ਲੈਣਾ,
ਅਸੀਂ ਕੋਈ ਉਧਰ ਬਿੰਗ ਬਲੇਵੇਂ ਨਹੀਂ ਖਾਣੇ। ਕਹਿੰਦੇ ਸਰਵਿਸ ਰੋਡ ਦੇਵਾਂਗੇ, ਅਸੀਂ ਐਂ ਦੇਵਾਂਗੇ, ਉਹ ਅਸੀਂ ਨਹੀਂ ਲੈਣੀਆਂ, ਸਾਨੂੰ ਸਿੱਧਾ ਰਸਤਾ ਦਿਓ। ਇਹ ਸਾਰਿਆਂ ਦੀ ਮੰਗ ਹੈ ਜੀ।
ਨਹੀਂ, ਮੰਗਲਵਾਰ ਤੱਕ ਦਾ ਟਾਈਮ ਲਿਆ ਇਹਨਾਂ ਨੇ, ਉਸ ਤੋਂ ਬਾਅਦ
ਸਾਡੀ ਜੀ ਬਾਰਾਂ ਤੇਰਾਂ ਪਿੰਡਾਂ ਦੀ ਮੰਗ ਹੈ ਇਹ, ਕੋਈ ਇੱਕ
ਨਹੀਂ ਤਾਂ ਫਿਰ ਕੋਈ ਕੰਮ ਨਹੀਂ ਚੱਲਣ ਦੇਵਾਂਗੇ ਇੱਥੇ।
ਵਾਲੀ ਰੋਡ ਤੋਂ ਫਰੀਦਕੋਟ ਕੋਟਲੀ ਜਾਂ ਬਾਦਲ ਰੋਡ ਨੂੰ ਵੀ ਸੰਪਰਕ ਕਰਦੀ ਹੈ, ਇਧਰੋਂ ਪਥਰਾਲੇ ਵਿੱਚ ਦੀ ਹੁੰਦੀ ਹੋਈ ਜਾਂ ਸਿੰਘੇ ਵਾਲੇ ਵਿੱਚ ਦੀ ਹੋਈ, ਇਹ ਤੀਹ ਪੈਂਤੀ ਪਿੰਡਾਂ ਨੂੰ ਜੋੜਦੀ ਹੈ। ਉਹਦੇ ਵਿੱਚ ਇਹ ਕੋਈ ਵੀ ਸਿੱਧਾ ਲਾਂਘਾ ਨਹੀਂ ਦੇ ਰਹੇ। ਕਹਿੰਦੇ ਵੀ ਸਰਵਿਸ ਰੋਡ ਅਸੀਂ ਦੇਵਾਂਗੇ, ਕੱਟ ਦੇ ਨਾਲ ਉੱਤੋਂ ਦੀ ਆ ਕੇ ਕੋਈ ਕਿਲੋਮੀਟਰ ਇੱਧਰ ਜਾਣਾ ਪਊ, ਕਿਲੋਮੀਟਰ ਇੱਧਰ। ਅਸੀਂ ਇਹਦਾ ਵਿਰੋਧ ਕਰਦੇ ਹਾਂ। ਅਸੀਂ ਕੋਈ ਕੱਟ ਵਗੈਰਾ ਨਹੀਂ ਲੈਣਾ, ਅਸੀਂ ਇਹ ਲੰਘ ਹੈ ਜਿਹੜਾ ਸਿੱਧਾ ਲੈਣਾ ਹੈ। ਸਾਨੂੰ ਬੇਸ਼ੱਕ ਦੀ ਇਹ ਚੰਗਾ ਵਧੀਆ ਚੌੜਾ ਉੱਚਾ ਪੁਲ ਬਣਾ ਕੇ ਦੇਣ ਜਾਂ ਉੱਤੋਂ ਦੀ ਚੌਂਕ ਬਣਾ ਕੇ ਦੇਣ, ਪਰ ਜੇ ਇਹ ਸਾਡੀਆਂ ਇਹ ਗੱਲਾਂ ਨਾਲ ਸਹਿਮਤ ਨਹੀਂ ਹੁੰਦੇ ਤਾਂ ਅਸੀਂ ਜੋ ਵੀ ਆ ਪੰਚਾਇਤਾਂ ਖੜੀਆਂ ਸਾਡੇ ਨਾਲ ਜਾਂ ਕਿਸਾਨ ਯੂਨੀਅਨਾਂ ਨਾਲ, ਉਹਨਾਂ ਦੇ ਨਾਲ ਸਹਿਯੋਗ ਦੇ ਨਾਲ ਅਸੀਂ ਇਹਨਾਂ ਦਾ ਵਿਰੋਧ ਕਰਕੇ ਫਿਰ ਅਸੀਂ ਇਹਨਾਂ ਦਾ ਕੰਮ ਨਹੀਂ ਚੱਲਣ ਦੇਵਾਂਗੇ। ਇਹਨਾਂ ਨੇ ਐਨਐਚ ਅਧਿਕਾਰੀਆਂ ਨਾਲ ਗੱਲ ਕਰਾਉਣ ਦੀ ਗੱਲ ਕਰੀ ਆ ਸਾਡੇ ਨਾਲ, ਅੱਜ ਵੀ ਮੰਗਲਵਾਰ ਨੂੰ ਗੱਲ ਕਰਾਵਾਂਗੇ। ਚਾਰ ਤਰੀਕ ਆ, ਅੱਜ ਛੇ ਤਰੀਕ ਦੀ ਇਹਨਾਂ ਨੇ ਰੱਖੀ ਹੈ। ਜੇ ਛੇ ਤਰੀਕ ਤਾਈਂ ਇਹ ਉਹਨਾਂ ਨਾਲ ਗੱਲ ਨਹੀਂ ਕਰਾਉਂਦੇ ਤਾਂ ਫਿਰ ਸੱਤ ਤਰੀਕ ਸਾਡੀ ਹੋਊਗੀ, ਇਹਨਾਂ ਦਾ ਅਸੀਂ ਕੰਮ ਬੰਦ ਕਰਾਂਗੇ। ਇਹੀ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਕੱਲ੍ਹ ਨੂੰ ਤੁਸੀਂ ਇੱਥੇ ਆਓ ਤਾਂ ਇਹਨਾਂ ਦੇ ਅਧਿਕਾਰੀਆਂ ਨਾਲ ਹੁਣ ਗੱਲ ਕਰ ਲਓ, ਸੱਤ ਤਰੀਕ ਨੂੰ ਅਸੀਂ ਇਹਨਾਂ ਦਾ ਨਹੀਂ ਕੰਮ ਬੰਦ ਕਰ ਦਿਆਂਗੇ।
ਪਿੰਡਾਂ ਦੀਆਂ, ਕਿਉਂਕਿ ਜਿਹੜਾ ਇਹ ਰੋਡ ਹੈ ਕੋਟਲੀ ਰੋਡ, ਫਰੀਦਕੋਟ ਕੋਟਲੀ ਜਿਹੜਾ ਰੋਡ ਹੈ ਕਿੱਲੇ ਵਾਲੀ ਮੰਡੀ ਤੋਂ ਚੱਲਦਾ ਹੈ। ਇਹਦੇ ਸੰਬੰਧ ਵਿੱਚ ਜਿਹੜਾ ਇਹ ਬਾਈਪਾਸ ਨਿਕਲ ਰਿਹਾ, ਇੱਥੇ ਸਾਨੂੰ ਰਾਹ ਨਹੀਂ ਦੇ ਰਹੇ ਸਿੱਧਾ। ਸੋ ਅਸੀਂ ਇਹ ਮੰਗ ਕਰਦੇ ਹਾਂ ਸਾਰੀਆਂ ਪ- ਪੰਚਾਇਤਾਂ ਜਿਹੜੀਆਂ ਵੱਖਰ ਵੱਖਰੀ ਪਿੰਡਾਂ ਤੋਂ ਆਈਆਂ ਵੀ ਇਹ ਸਾਨੂੰ ਸਿੱਧਾ ਰਾਹ ਇੱਥੇ ਚੌਂਕ ਦਿੱਤਾ ਜਾਵੇ, ਜੋ ਜਿਵੇਂ ਵੀ ਹੱਲ ਹੋ ਸਕਦਾ ਸਾਨੂੰ ਸਿੱਧਾ ਰਾਹ ਦੇਵੇ। ਅਸੀਂ ਕੋਈ ਕੱਟ ਜਾਂ ਸਰਵਿਸ ਰੋਡ ਤੋਂ ਨਹੀਂ ਜਾ ਸਕਦੇ ਤੇ ਜਿਹੜਾ ਰਾਹ।